ਅੱਜ ਦਾ ਵਿਸ਼ੇਸ਼ ਪਰਵ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਪੂਰੇ ਸੰਸਾਰ 'ਚ ਵਸਦੇ ਭਾਰਤ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਆਹ ਜਿਹੜੀ ਜਗ੍ਹਾ ਹੈ, ਵਿਸ਼ੇਸ਼ ਕਰ ਲਕਸ਼ਮਣ ਮੰਦਿਰ ਜੋ ਸਤਲੁਜ ਦੇ ਕਿਨਾਰੇ ਹੈ, ਇਹਦਾ ਵਿਲੱਖਣ ਹੀ ਸਰੂਪ ਹੈ, ਦੇਖਣ ਯੋਗ ਜਗ੍ਹਾ ਹੈ। ਅੱਜ ਇੱਥੇ ਬਹੁਤ ਲੋਕਾਂ ਨੇ ਆ ਕੇ ਆਪਣੀ ਆਪਣੀ ਆਤਮਾ ਨੂੰ ਪਵਿੱਤਰ ਕੀਤਾ ਹੈ। ਹਰ ਸਾਲ ਵਿਸ਼ੇਸ਼ ਤੌਰ ਤੇ ਸਰਦਾਰ ਹਰਜੋਤ ਸਿੰਘ ਬੈਂਸ ਜੀ ਇੱਥੇ ਆਇਆ ਕਰਦੇ ਸੀ, ਪਰ ਇਸ ਵਾਰ ਉਹਨਾਂ ਨੂੰ ਕੋਈ ਬਹੁਤ ਜ਼ਰੂਰੀ ਕੰਮ ਪੈ ਗਿਆ, ਜਿਹਦੇ ਕਰਕੇ ਉਹਨਾਂ ਨੇ ਸਾਡੀ ਇੱਥੇ ਡਿਊਟੀ ਲਗਾਈ ਹੈ ਕਿ ਅੱਜ ਤੁਸੀਂ ਜਾਓ। ਸੋ ਅੱਜ ਦਾ ਦਿਨ ਬਹੁਤ ਅੱਛਾ ਲੱਗਿਆ ਔਰ ਸਾਰੇ ਜਿੰਨੇ ਵੀ ਸਾਡੇ ਲੋਕ ਸੀ, ਉਹਨਾਂ ਨਾਲ ਉਹਨਾਂ ਦੇ ਮਾਤਾ ਜੀ ਤੇ ਪਿਤਾ ਜੀ ਤੇ ਹੋਰ ਸਾਡੀ ਸਮੁੱਚੀ ਟੀਮ ਅੱਜ ਇੱਥੇ ਆਪਾਂ ਜਿਹੜਾ ਨਤਮਸਤਕ ਹੋਏ, ਬੜਾ ਆਨੰਦ ਆਇਆ ਔਰ ਆਪਾਂ ਕਾਮਨਾ ਕਰਦੇ ਹਾਂ, ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਹਲਕੇ ਦੀ, ਸਾਡੇ ਪੰਜਾਬ ਦੀ ਚੜ੍ਹਦੀ ਕਲਾ ਰੱਖੇ ਔਰ ਪੂਰਾ ਪੰਜਾਬ ਜਿਹੜਾ ਗਾ ਉਹ ਨਸ਼ਾ ਮੁਕਤ ਹੋ ਸਕੇ। ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ ਜਿਹੜੀ ਸਾਡੀ ਸਰਕਾਰ ਦੀ ਭਗਵੰਤ ਮਾਨ ਜੀ ਦੀ ਇੱਕ ਦਿਲੀ ਇੱਛਾ ਹੈ ਔਰ ਜਿਹੜੇ ਸਾਡੇ ਹਰਜੋਤ ਬੈਂਸ ਜੀ ਦੀ ਸਾਡੇ ਹਲਕੇ ਨੂੰ ਰੰਗਲਾ ਬਣਾਉਣ ਵਾਸਤੇ ਉਹਨਾਂ ਦੀ ਇੱਛਾ ਹੈ, ਪਰਮਾਤਮਾ ਅੱਗੇ ਚਰਨਾਂ ਅੱਗੇ ਬੇਨਤੀ ਕਰਦੇ ਕਿ ਉਹਨਾਂ ਦੀ ਇੱਛਾ ਪੂਰੀ ਕਰੇ। ਧੰਨਵਾਦ।
ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦਾ ਪਰਵ ਸ਼੍ਰੀ ਸਨਾਤਨ ਧਰਮ ਸਭਾ nangal ਵੱਲੋਂ ਸਭਾ ਅਧਿਅਕਸ਼ ਸ਼੍ਰੀ ਰਮੇਸ਼ ਗੁਲਾਟੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਬੜੀ ਧੂਮਧਾਮ ਦੇ ਨਾਲ, ਬੜੇ ਹਰਸ਼ੋੱਲਾਸ ਦੇ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਅਸੀਂ 10 ਤਰੀਕ ਤੋਂ ਲੈ ਕੇ 15 ਤਰੀਕ ਤੱਕ ਰਾਤਰੀ ਪ੍ਰਵਚਨ ਸ਼੍ਰੀ ਸ਼ਿਵ ਮੰਦਰ ਮੇਨ ਮਾਰਕੀਟ ਦੇ ਵਿੱਚ ਕਰਵਾਏ, ਜਿਸ ਦੇ ਵਿੱਚ ਚੰਡੀਗੜ੍ਹ ਤੋਂ ਆਏ ਹੋਏ ਭਾਗਵਤ ਪਰਾਸ਼ਰ ਜੀ ਨੇ ਮਧੁਰ ਬਾਣੀ ਦੇ ਵਿੱਚ ਪ੍ਰਵਚਨ ਜਿਹੜੇ ਹੈ ਲੋਕਾਂ ਦੇ ਸਨਮੁਖ ਕੀਤੇ। ਨਾਲ ਦੀ ਨਾਲ ਊਨਾ ਤੋਂ ਸੰਗੀਤਾਚਾਰਿਆ ਆਇਆ, ਜਿਨ੍ਹਾਂ ਨੇ ਆਪਣੇ ਮਧੁਰ ਭਜਨਾਂ ਦੇ ਨਾਲ ਲੋਕਾਂ ਨੂੰ ਮੰਤਰਮੁਗਧ ਕੀਤਾ। 14 ਤਰੀਕ ਨੂੰ ਅਸੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ, ਜੋ ਸ਼ਿਵ ਮੰਦਰ ਤੋਂ ਆਰੰਭ ਹੋ ਕੇ ਹਨੂਮਾਨ ਮੰਦਰ, ਮੇਨ ਮਾਰਕੀਟ, ਮਹਾਵੀਰ ਮਾਰਕੀਟ, ਆਈ ਬਲਾਕ ਤੋਂ ਹੁੰਦੀ ਹੋਈ ਸਟਾਫ ਕਲੱਬ ਤੇ ਲਕਸ਼ਮੀ ਮੰਦਰ ਦੇ ਵਿੱਚ ਆ ਕੇ ਸੰਪੰਨ ਹੋਈ। ਅੱਜ 16 ਤਰੀਕ ਨੂੰ ਅਸੀਂ ਵਿਸ਼ਾਲ ਪਰਬ ਜਿਹੜਾ ਹੈ ਉਹ ਸ਼੍ਰੀ ਲਕਸ਼ਮੀ ਮੰਦਰ ਦੇ ਵਿੱਚ ਮਨਾ ਰਹੇ ਹਾਂ। ਤੁਸੀਂ ਦੇਖਿਆ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਗਤ ਜਨ ਬੈਠ ਕੇ ਪ੍ਰਵਚਨ ਸੁਣ ਰਹੇ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਗਤ ਜਨ ਜਿਹੜੇ ਹੈ ਉਹ ਜਾ ਚੁੱਕੇ ਹਨ ਇੱਥੇ, ਕਿਉਂਕਿ ਕਈ ਭਗਤ ਜਨ ਇਸ ਤਰ੍ਹਾਂ ਦੇ ਆ ਜਿਹੜੇ ਕਿ ਸਿਰਫ ਮੱਥਾ ਟੇਕਦੇ ਆ ਤੇ ਵਾਪਸ ਚਲੇ ਜਾਂਦੇ ਆ। ਪ੍ਰਸ਼ਾਦ ਦਾ ਪ੍ਰਬੰਧ ਕੀਤਾ ਹੈ। ਠੀਕ 12 ਵਜੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਉਤਸਵ ਜਿਹੜਾ ਹੈ ਉਸ ਨੂੰ ਸੈਲੀਬ੍ਰੇਟ ਕਰਾਂਗੇ ਤੇ ਉਸ ਤੋਂ ਬਾਅਦ ਪ੍ਰਸ਼ਾਦ ਵਿਤਰਿਤ ਕੀਤਾ ਜਾਵੇਗਾ। ਮੈਂ ਸ਼੍ਰੀ ਸਨਾਤਨ ਧਰਮ ਸਭਾ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਹਾਂ ਤੇ ਆਸ ਕਰਦਾ ਹਾਂ ਕਿ ਭਗਵਾਨ ਕ੍ਰਿਸ਼ਨ ਦਾ ਆਸ਼ੀਰਵਾਦ ਉਹਨਾਂ ਤੇ ਸਦਾ ਹੀ ਬਣਿਆ ਰਹੇਗਾ। ਧੰਨਵਾਦ।